ਦੋਸਤੋ, ਭਰਾ ਆਪਣੀਆਂ ਭੈਣਾਂ ਨੂੰ ਖੁਸ਼ ਦੇਖਣ ਦੇ ਲਈ ਕੀ ਕੁਝ ਨਹੀਂ ਕਰਦੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇੱਕ ਕੁੜੀ ਦਾ ਵਿਆਹ ਹੁੰਦਾ ਹੈ ਅਤੇ ਉਸ ਦੇ ਭਰਾ ਉਸ ਦੇ ਪੈਰਾਂ ਨੂੰ ਧੋ ਕੇ ਪਾਣੀ ਪੀ ਜਾਂਦੇ ਨੇ। ਸੱਚੀ ਦੋਸਤੋ, ਇੰਨਾ ਪਿਆਰ ਭੈਣ ਭਰਾਵਾਂ ਦਾ ਕਦੇ ਨਹੀਂ ਦੇਖਿਆ। ਕੀ ਕਹਿਣਾ ਚਾਹੋਗੇ ਤੁਸੀਂ ਉਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਇੱਕ ਪਿਓ ਆਪਣੀ ਧੀ ਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਦਾ ਹੈ ਅਤੇ ਜਦੋਂ ਧੀ ਦਾ ਵਿਆਹ ਹੁੰਦਾ ਹੈ, ਉਸ ਸਮੇਂ ਜੇ ਪਿਤਾ ਨਾ ਹੋਵੇ ਤਾਂ ਉਸ ਤੋਂ ਵੱਡਾ ਦੁੱਖ ਕੀ ਹੋ ਸਕਦਾ ਹੈ। ਵੀਡੀਓ ਵਿੱਚ ਤੁਸੀਂ ਇੱਕ ਕੁੜੀ ਨੂੰ ਦੇਖ ਸਕਦੇ ਹੋ ਕਿ ਇੱਕ ਕੁੜੀ ਦਾ ਜਦੋਂ ਵਿਆਹ ਹੋ ਰਿਹਾ ਹੁੰਦਾ ਹੈ ਅਤੇ ਜਦੋਂ ਉਸ ਕੁੜੀ ਦਾ ਚਾਚਾ ਪੱਲਾ ਫੜਾਉਂਦਾ ਹੈ ਤਾਂ ਉਸ ਕੁੜੀ ਨੂੰ ਆਪਣੇ ਪਿਤਾ ਦੀ ਯਾਦ ਆ ਜਾਂਦੀ ਹੈ, ਇਮੋਸ਼ਨਲ ਹੋ ਜਾਂਦੀ ਹੈ ਅਤੇ ਰੋਣ ਲੱਗ ਪੈਂਦੀ ਹੈ। ਸੱਚੀ ਦੋਸਤੋ, ਇਹੋ ਜਿਹੇ ਸਮਿਆਂ ਤੇ ਆ ਕੇ ਆਪਣਿਆਂ ਦੀ ਯਾਦ ਤਾਂ ਆ ਹੀ ਜਾਂਦੀ ਹੈ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਦੋਸਤੋ, ਵਿਆਹਾਂ ਦੇ ਵਿੱਚ ਰਿਵਾਜ ਤਾਂ ਬੜੇ ਹੁੰਦੇ ਨੇ, ਪਰ ਇਹੋ ਜਿਹਾ ਰਿਵਾਜ ਕਦੇ ਨਹੀਂ ਦੇਖਿਆ ਹੋਣਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇੱਕ ਮੁੰਡਾ ਤੇ ਕੁੜੀ ਦਾ ਵਿਆਹ ਹੋ ਰਿਹਾ ਹੁੰਦਾ ਹੈ ਅਤੇ ਵਿਆਹ ਵਾਲੀ ਕੁੜੀ ਦੇ ਭਰਾ ਤੇ ਭਰਜਾਈ ਦੇ ਵੱਲੋਂ ਇੱਕ ਰਸਮ ਨਿਭਾਈ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਲਾਵਾਂ ਹੁੰਦੀਆਂ ਨੇ, ਉਸੇ ਤਰ੍ਹਾਂ ਹੀ ਪਾਣੀ ਦਾ ਛਿੱਟਾ ਦੇ ਕੇ ਉੱਪਰ ਦੀ ਚੱਕਰ ਲਗਾਏ ਜਾਂਦੇ ਨੇ। ਤਾਂ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ।